ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ Punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ Punjabi kahaniya ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਤੁਹਾਨੂੰ ਸਾਡਾ ਅੱਜ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਤੇ ਕਮੈਂਟ 'ਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਤੇ ਆਓ ਜੀ ਸ਼ੁਰੂ ਕਰਦੇ ਹਾਂ ਕੱਲ੍ਹ ਵਾਲੀ ਕਹਾਣੀ ਦਾ ਭਾਗ ਦੂਜਾ, ਜੋ ਇੱਕ ਮਾਂ ਤੇ ਉਸਦੇ ਬੱਚੇ ਦੀ ਕਹਾਣੀ ਹੈ। ਸਮਾਂ ਬੀਤਦਾ ਗਿਆ। ਅਮਨਪ੍ਰੀਤ ਹੁਣ ਪਿੰਡ ਦੇ ਮਿਡਲ ਸਕੂਲ ਤੋਂ ਪਾਸ ਹੋ ਗਿਆ ਸੀ। ਨਤੀਜੇ ਵਾਲੇ ਦਿਨ ਜਦੋਂ ਮਾਸਟਰ ਜੀ ਨੇ ਐਲਾਨ ਕੀਤਾ ਕਿ ਅਮਨ ਨੇ ਸਾਰੇ ਪਿੰਡ ਵਿੱਚ ਪਹਿਲਾ ਸਥਾਨ ਹਾਸਲ ਕੀਤਾ, ਤਾਂ ਸੁੱਖੋ ਦੀਆਂ ਅੱਖਾਂ ਖੁਸ਼ੀ ਨਾਲ ਭਰ ਗਈਆਂ। ਉਸਨੇ ਆਪਣੇ ਬੱਚੇ ਨੂੰ ਗਲ ਨਾਲ ਲਾ ਕੇ ਕਿਹਾ, ਬੇਟਾ, ਹੁਣ ਤੇਰਾ ਸਫ਼ਰ ਸ਼ਹਿਰ ਵੱਲ ਹੋਵੇਗਾ। ਸ਼ਹਿਰ ਦਾ ਸਕੂਲ ਵੱਡਾ ਸੀ, ਇਮਾਰਤ ਪੱਕੀ ਸੀ, ਕਲਾਸਾਂ ਵਿੱਚ ਕੁਰਸੀਆਂ ਤੇ ਟੇਬਲ ਸਨ, ਜਿੱਥੇ ਪਿੰਡ ਦੇ ਸਕੂਲ ਵਿੱਚ ਬੱਚੇ ਟਾਟਾਂ ਤੇ ਬੈਠਦੇ ਸਨ। ਇਸੇ ਤਰ੍ਹਾਂ ਸਭ ਕੁਝ ਵੱਖਰਾ ਸੀ, ਪਰ ਇਸ ਵੱਡੇ ਸਕੂਲ ਵਿੱਚ ਦਾਖਲਾ ਲਈ ਲੈਣ ਲਈ ਫੀਸ ਚਾਹੀਦੀ ਸੀ। ਗੁਰਮੇਲ ਸਿੰਘ ਹੱਥ ਮਲਦਾ ਰਹਿ ਗਿਆ, ਪਰ ਸੁੱਖੋ ਨੇ ਆਪਣੇ ਮੰਗਣੇ ਵੇਲੇ ਦੀਆਂ ਸੋਨੇ ਦੀਆਂ ਬਾਲੀਆਂ ਉਤਾਰ ਕੇ ਗਿਰਵੀ ਰੱਖ ਦਿੱਤੀਆਂ। ਉਸ ਨੇ ਕਿਹਾ, ਗਹਿਣਿਆਂ ਦਾ ਕੀ ਆ, ਮੁੜ ਬਣ ਜਾਂਦੇ ਨੇ, ਪਰ ਬੇਟੇ ਦੀ ਪੜ੍ਹਾਈ ਤਾਂ ਵਾਰ-ਵਾਰ ਨਹੀਂ ਮਿਲਦੀ। ਸ਼ਹਿਰ ਜਾਣ ਲਈ ਅਮਨਪ੍ਰੀਤ ਨੂੰ ਰੋਜ਼ ਸਵੇਰੇ ਸਾਈਕਲ ਨਾਲ ਦਸ ਕਿਲੋਮੀਟਰ ਤੈਅ ਕਰਨਾ ਪੈਂਦਾ ਸੀ। ਕਈ ਵਾਰੀ ਮੀਂਹ ਪੈਂਦਾ, ਰਾਹ ਚਿੱਟਾ ਹੋ ਜਾਂਦਾ, ਕਈ ਵਾਰ ਕੜਾਕੇ ਦੀ ਠੰਡ, ਪਰ ਸੁੱਖੋ ਹਰ ਸਮੇਂ ਹਰ ਸਵੇਰੇ ਉਸ ਨੂੰ ਉਠਾਉਂਦੀ, ਦੁੱਧ ਨਾਲ ਪਰਾਂਠਾ ਖਿਲਾਉਂਦੀ ਤੇ ਰਾਹ ਲਈ ਕੁਝ ਰਾਹ ਲਈ ਕੁਝ ਦੇ ਵੀ ਦਿੰਦੀ ਤੇ ਆਪਣੇ ਬੱਚੇ ਨੂੰ ਸਕੂਲ ਭੇਜਦੀ। ਉਹ ਆਪਣਾ ਖਾਣਾ ਘੱਟ ਕਰ ਲੈਂਦੀ ਤਾਂ ਜੋ ਅਮਨ ਲਈ ਦੁੱਧ ਹਮੇਸ਼ਾ ਉਪਲਬਧ ਰਹੇ। ਸ਼ਹਿਰ ਦੇ ਬੱਚੇ ਅਮੀਰਾਂ ਦੇ ਘਰਾਂ ਦੇ ਸਨ। ਉਹਨਾਂ ਕੋਲ ਨਵੀਆਂ ਕਾਪੀਆਂ, ਕਲਮਾਂ ਤੇ ਬੈਗ ਸਨ, ਪਰ ਅਮਨ ਦੇ ਕੋਲ ਪੁਰਾਣਾ ਬੈਗ ਤੇ ਕਈ ਵਾਰੀ ਸਿਆਹੀ ਵਾਲੀ ਟੁੱਟੀ ਕਲਮ ਹੁੰਦੀ ਸੀ। ਕਲਾਸ ਵਿੱਚ ਕਈ ਬੱਚੇ ਉਸ ਨੂੰ ਚੇੜਦੇ, "ਓਏ ਪੇਂਡੂ, ਤੇਰਾ ਬੈਗ ਤਾਂ ਰੁੜ੍ਹਿਆ ਹੋਇਆ ਏ।" ਅਮਨ ਨੂੰ ਦੁੱਖ ਹੁੰਦਾ, ਪਰ ਉਹ ਚੁੱਪ ਰਹਿੰਦਾ। ਜਦੋਂ ਘਰ ਆ ਕੇ ਮਾਂ ਨੂੰ ਦੱਸਦਾ ਤਾਂ ਸੁੱਖੋ ਹੌਲੀ ਨਾਲ ਉਸ ਦਾ ਸਿਰ ਸਹਿਲਾਉਂਦੀ ਤੇ ਕਹਿੰਦੀ, ਬੇਟਾ, ਇਹ ਬੈਗ ਨਹੀਂ, ਇਹ ਤੇਰੇ ਅੰਦਰ ਦੀ ਸੱਚਾਈ ਹੈ ਤੇ ਤੇਰੀ ਮਿਹਨਤ ਹੀ ਹੈ ਜੋ ਤੈਨੂੰ ਅੱਗੇ ਲੈ ਕੇ ਜਾਵੇਗੀ। ਲੋਕ ਕੀ ਕਹਿੰਦੇ ਨੇ, ਇਸ ਗੱਲ ਦੀ ਪਰਵਾਹ ਨਾ ਕਰੀਂ। ਇਹ ਗੱਲਾਂ ਸੁਣ ਕੇ ਅਮਨ ਹੋਰ ਜ਼ਿਆਦਾ ਮਿਹਨਤ ਕਰਦਾ। ਇੱਕ ਵਾਰ ਅਮਨਪ੍ਰੀਤ ਦੇ ਸਕੂਲ ਵਿੱਚ ਸਾਇੰਸ ਪ੍ਰੋਜੈਕਟ ਦਾ ਮੁਕਾਬਲਾ ਸੀ। ਸਭ ਬੱਚਿਆਂ ਨੇ ਮਹਿੰਗੀਆਂ ਚੀਜ਼ਾਂ ਲੈ ਕੇ ਆਏ, ਪਰ ਅਮਨ ਕੋਲ ਪੈਸੇ ਨਹੀਂ ਸਨ। ਉਹ ਘਰ ਆ ਕੇ ਰੋਣ ਲੱਗਾ। ਸੁੱਖੋ ਨੇ ਉਸ ਦਾ ਹੱਥ ਫੜ ਕੇ ਕਿਹਾ, ਰੋਣ ਵਾਲੀ ਕੋਈ ਗੱਲ ਨਹੀਂ, ਮੇਰੇ ਨਾਲ ਚੱਲ। ਉਹ ਖੇਤਾਂ ਵਿੱਚੋਂ ਪੁਰਾਣੇ ਬਕਸੇ, ਕਾਗਜ਼।
ਉਹ ਖੇਤਾਂ ਵਿੱਚੋਂ ਪੁਰਾਣੇ ਬਕਸੇ, ਕਾਗਜ਼ ਤੇ ਟੀਨ ਦੇ ਡੱਬੇ ਇਕੱਠੇ ਕਰਕੇ ਲੈ ਕੇ ਆਈ। ਉਹਨਾਂ ਨਾਲ ਮਿਲ ਕੇ ਮਾਂ-ਪੁੱਤਰ ਨੇ ਇੱਕ ਛੋਟਾ ਜਿਹਾ ਪਾਣੀ ਚੁੱਕਣ ਵਾਲਾ ਪਹੀਆ ਬਣਾ ਦਿੱਤਾ। ਜਦੋਂ ਸਕੂਲ ਵਿੱਚ ਪ੍ਰਦਰਸ਼ਨ ਹੋਇਆ ਤਾਂ ਅਧਿਆਪਕ ਹੈਰਾਨ ਰਹਿ ਗਏ। ਅਮਨ ਨੂੰ ਪਹਿਲਾ ਇਨਾਮ ਮਿਲਿਆ। ਉਹ ਦਿਨ ਅਮਨ ਨੇ ਸਮਝ ਲਿਆ ਕਿ ਉਸ ਦੀ ਮਾਂ ਦੇ ਸਾਥ ਨਾਲ ਉਹ ਹਰ ਮੁਸ਼ਕਲ ਨੂੰ ਜਿੱਤ ਸਕਦਾ ਹੈ। ਪਰ ਘਰ ਦੇ ਹਾਲਾਤ ਹੋਰ ਵੀ ਖਰਾਬ ਹੋ ਰਹੇ ਸਨ। ਕਰਜ਼ਾ ਵਧਦਾ ਜਾ ਰਿਹਾ ਸੀ। ਗੁਰਮੇਲ ਸਿੰਘ ਦੀ ਸਿਹਤ ਵੀ ਖਰਾਬ ਹੋਣ ਲੱਗੀ ਸੀ। ਹੁਣ ਖੇਤਾਂ ਵਿੱਚ ਪਹਿਲਾਂ ਵਾਂਗ ਉਹ ਮਿਹਨਤ ਕਰਦਾ ਤੇ ਉਸ ਦੇ ਵੱਸ ਦੀ ਗੱਲ ਨਹੀਂ ਸੀ। ਸੁੱਖੋ ਨੇ ਘਰ ਦਾ ਜ਼ਿੰਮਾ ਹੋਰ ਵੀ ਆਪਣੇ ਹੱਥਾਂ ਵਿੱਚ ਲੈ ਲਿਆ। ਉਹ ਪਿੰਡ ਦੇ ਘਰਾਂ ਵਿੱਚ ਵੱਡੀਆਂ ਭੈਣਾਂ ਦੀਆਂ ਧੀਆਂ-ਭੈਣਾਂ ਨੂੰ ਸਿਲਾਈ-ਕਢਾਈ ਸਿਖਾਉਂਦੀ ਤੇ ਪੈਸੇ ਕਮਾਉਂਦੀ। ਪਰ ਉਹ ਹਮੇਸ਼ਾ ਅਮਨ ਨੂੰ ਕਦੇ ਇਹ ਮਹਿਸੂਸ ਨਹੀਂ ਸੀ ਹੋਣ ਦਿੰਦੀ ਕਿ ਉਸ ਦੇ ਘਰ ਵਿੱਚ ਕਮੀ ਹੈ। ਉਹ ਕਹਿੰਦੀ, ਬੇਟਾ, ਤੂੰ ਸਿਰਫ਼ ਪੜ੍ਹਾਈ 'ਤੇ ਧਿਆਨ ਦੇ, ਬਾਕੀ ਸਭ ਕੁਝ ਤੇਰੀ ਮਾਂ ਦੇ ਸਿਰ ਹੈ। ਇੱਕ ਰਾਤ ਅਮਨ ਪੜ੍ਹਦਾ ਰਹਿ ਗਿਆ। ਸੁੱਖੋ ਚੁੱਲ੍ਹੇ ਕੋਲ ਬੈਠੀ ਉਸ ਦੇ ਲਈ ਤੇਲ ਦੀ ਦੀਵੇ ਵਿੱਚ ਬੱਤੀ ਪਾਉਂਦੀ ਰਹੀ ਤਾਂ ਜੋ ਉਸ ਨੂੰ ਰੌਸ਼ਨੀ ਮਿਲੇ। ਜਦੋਂ ਉਸ ਨੇ ਦੇਖਿਆ ਕਿ ਅਮਨ ਥੱਕ ਗਿਆ ਤਾਂ ਚੁੱਪਚਾਪ ਉਸ ਦੇ ਸਿਰ ਹੇਠਾਂ ਆਪਣੀ ਬਾਂਹ ਰੱਖ ਕੇ ਉਸ ਨੂੰ ਸੁਆ ਦਿੱਤਾ। ਉਸ ਦੀਆਂ ਅੱਖਾਂ ਵਿੱਚ ਹੌਲੀ-ਹੌਲੀ ਹੰਝੂ ਟਪਕ ਰਹੇ ਸਨ। ਉਸ ਨੇ ਅੰਦਰੋਂ ਰੱਬ ਨੂੰ ਆਖਿਆ, ਵਾਹਿਗੁਰੂ, ਮੇਰੇ ਬੱਚੇ ਨੂੰ ਉਹ ਦੇਣਾ ਜੋ ਮੈਂ ਨਹੀਂ ਦੇ ਸਕੀ। ਉਸ ਦਾ ਭਵਿੱਖ ਮੇਰੇ ਸੁਪਨਿਆਂ ਤੋਂ ਵੱਡਾ ਕਰੀਂ। ਇਸ ਤਰ੍ਹਾਂ ਉਹ ਆਪਣੇ ਬੱਚੇ ਲਈ ਰੱਬ ਤੋਂ ਦੁਆਵਾਂ ਮੰਗਦੀ। ਸਾਲ ਬੀਤਦੇ ਗਏ। ਹੁਣ ਅਮਨਪ੍ਰੀਤ ਸਕੂਲ ਦੀ ਪੜ੍ਹਾਈ ਮੁਕਾ ਕੇ ਕਾਲਜ ਵਿੱਚ ਦਾਖਲਾ ਲੈ ਚੁੱਕਾ ਸੀ। ਹੁਣ ਉਹ ਨੌਜਵਾਨ ਹੋ ਗਿਆ ਸੀ। ਚਿਹਰੇ 'ਤੇ ਜਵਾਨੀ ਦੀ ਰੌਣਕ ਸੀ, ਪਰ ਅੱਖਾਂ ਵਿੱਚ ਮਿਹਨਤ ਤੇ ਸੱਚਾਈ ਦੀ ਚਮਕ ਸੀ। ਸੁੱਖੋ ਅਕਸਰ ਉਸ ਨੂੰ ਵੇਖ ਕੇ ਸੋਚਦੀ ਸੀ, ਮੈਂ ਤਾਂ ਸਾਰੀ ਜ਼ਿੰਦਗੀ ਮਿਹਨਤ ਕਰਦੀ ਰਹੀ, ਪਰ ਮੇਰਾ ਪੁੱਤਰ ਹੁਣ ਰੱਬ ਦੇ ਫਜ਼ਲ ਨਾਲ ਵੱਡੇ ਕਰਮ ਕਰੇਗਾ। ਕਾਲਜ ਵਿੱਚ ਅਮਨ ਨੇ ਨਵੀਂ ਦੁਨੀਆ ਵੇਖੀ, ਜਿੱਥੇ ਵੱਡੇ-ਵੱਡੇ ਘਰਾਂ ਦੇ ਬੱਚੇ, ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਦੇ ਵਿਦਿਆਰਥੀ ਸਨ। ਕਿਸੇ ਦੇ ਘਰ ਬਹੁਤ ਧਨ-ਦੌਲਤ ਸੀ, ਕਿਸੇ ਦੇ ਘਰ ਕਮੀ ਸੀ। ਪਰ ਅਮਨ ਦੇ ਮਨ ਵਿੱਚ ਇੱਕੋ ਖਿਆਲ ਸੀ, ਮੈਂ ਮਾਂ ਦੇ ਸੁਪਨੇ ਪੂਰੇ ਕਰਨੇ ਨੇ। ਉਹ ਸੋਚਦਾ ਸੀ ਕਿ ਉਹ ਡਾਕਟਰ ਬਣੇ ਜਾਂ ਅਧਿਆਪਕ ਬਣ ਕੇ ਪਿੰਡ ਦੇ ਬੱਚਿਆਂ ਨੂੰ ਪੜ੍ਹਾਏ। ਕਈ ਵਾਰ ਉਹ ਆਪਣੇ ਮਾਸਟਰਾਂ ਨਾਲ ਬੈਠ ਕੇ ਪੁੱਛਦਾ, ਸਰ, ਜ਼ਿੰਦਗੀ ਵਿੱਚ ਸਭ ਤੋਂ ਵੱਡੀ ਕਾਮਯਾਬੀ ਕੀ ਹੁੰਦੀ ਹੈ? ਤਾਂ ਮਾਸਟਰ ਜੀ ਮੁਸਕਰਾ ਕੇ ਕਹਿੰਦੇ, ਬੇਟਾ, ਸਭ ਤੋਂ ਵੱਡੀ ਕਾਮਯਾਬੀ ਇਹ ਹੈ ਕਿ ਤੂੰ ਆਪਣੇ ਮਾਪਿਆਂ ਦੀ ਅੱਖਾਂ ਵਿੱਚ ਮਾਣ ਤੇ ਹੰਝੂ ਨਾ ਆਉਣ ਦੇਵੀਂ ਕਦੇ ਵੀ। ਮਾਣ ਹਮੇਸ਼ਾ ਉਹਨਾਂ ਦੀਆਂ ਅੱਖਾਂ ਵਿੱਚ ਰਹੇ ਤੇ ਹੰਝੂ ਕਦੇ ਨਾ ਆਉਣ ਦੇਵੀਂ। ਇਹ ਗੱਲ ਸੁਣ ਕੇ ਅਮਨ ਹਮੇਸ਼ਾ ਮਾਂ ਨੂੰ ਯਾਦ ਕਰਦਾ। ਸੁੱਖੋ ਦੀ ਉਮਰ ਹੁਣ ਵੱਧ ਰਹੀ ਸੀ। ਮਿਹਨਤ ਤੇ ਮੁਸ਼ਕਲਾਂ ਉਸਦੇ ਚਿਹਰੇ 'ਤੇ ਝੁਰੜੀਆਂ ਪਾ ਰਹੀਆਂ ਸਨ, ਪਰ ਉਸ ਦੀ ਹੌਸਲੇ ਭਰੀਆਂ ਅੱਖਾਂ ਅਜੇ ਵੀ ਜਵਾਨ ਸਨ। ਹਰ ਰੋਜ਼ ਉਹ ਸਵੇਰੇ ਅਰਦਾਸ ਕਰਦੀ, ਵਾਹਿਗੁਰੂ, ਮੇਰੇ ਬੱਚੇ ਨੂੰ ਕਲਮ ਹਮੇਸ਼ਾ ਸੱਚ ਲਈ ਚੱਲੇ, ਉਹ ਕਦੇ ਗਲਤ ਰਸਤੇ ਨਾ ਤੁਰੇ। ਉਹ ਕਈ ਵਾਰ ਅਮਨ ਨੂੰ ਸਲਾਹ ਦਿੰਦੀ, ਬੇਟਾ, ਜ਼ਿੰਦਗੀ ਵਿੱਚ ਪੈਸਾ ਕਮਾਉਣਾ ਹੀ ਸਭ ਕੁਝ ਨਹੀਂ ਹੁੰਦਾ, ਇੱਜ਼ਤ ਤੇ ਸੱਚਾਈ ਸਭ ਤੋਂ ਵੱਡਾ ਧਨ ਹੁੰਦੀ ਹੈ।
ਜਦੋਂ ਅਮਨ ਕਲਾਸ ਵਿੱਚ ਪੜ੍ਹਨ ਲੱਗਾ ਤਾਂ ਪਿੰਡ ਦੇ ਲੋਕ ਤੰਜ ਵੀ ਕੱਸਦੇ, ਕਹਿੰਦੇ ਕਿ ਇਹ ਵੱਡੇ ਸ਼ਹਿਰਾਂ ਵਾਂਗ ਪੜ੍ਹਨ ਜਾਂਦਾ, ਖੇਤੀ ਕਰੇ ਤਾਂ ਘਰ ਦਾ ਕੰਮ ਚੱਲੇ। ਪਰ ਸੁੱਖੋ ਹੱਸ ਕੇ ਕਹਿੰਦੀ, ਤੁਸੀਂ ਵੇਖਣਾ, ਮੇਰਾ ਬੇਟਾ ਪਿੰਡ ਦਾ ਨਾਮ ਰੌਸ਼ਨ ਕਰੇਗਾ। ਅਮਨ ਨੂੰ ਹੁਣ ਘਰ ਦੀਆਂ ਮੁਸ਼ਕਲਾਂ ਦਾ ਪੂਰਾ ਅਹਿਸਾਸ ਹੋ ਗਿਆ ਸੀ। ਉਹ ਜਾਣਦਾ ਸੀ ਕਿ ਮਾਂ ਨੇ ਆਪਣੇ ਗਹਿਣੇ ਵੇਚ ਕੇ, ਆਪਣੀਆਂ ਖਾਹਿਸ਼ਾਂ ਦਬਾ ਕੇ ਉਸ ਨੂੰ ਇੱਥੇ ਤੱਕ ਪਹੁੰਚਾਇਆ। ਇਸ ਲਈ ਉਹ ਕਦੇ ਵੀ ਸਮਾਂ ਵਿਅਰਥ ਨਹੀਂ ਗਵਾਉਂਦਾ ਸੀ। ਉਸ ਦੇ ਦੋਸਤ ਕਈ ਵਾਰੀ ਫਿਲਮਾਂ ਦੇਖਣ ਜਾਂ ਘੁੰਮਣ ਜਾਣ ਲਈ ਕਹਿੰਦੇ, ਪਰ ਅਮਨ ਹਮੇਸ਼ਾ ਨਾਂਹ ਕਰ ਦਿੰਦਾ। ਉਹ ਕਹਿੰਦਾ, ਮੇਰੇ ਲਈ ਮੇਰੀ ਫਿਲਮ ਕਿਤਾਬ ਹੈ ਤੇ ਮੇਰੀ ਸੈਰ ਲਾਇਬ੍ਰੇਰੀ ਹੈ। ਕਾਲਜ ਵਿੱਚ ਇੱਕ ਵੱਡਾ ਇਮਤਿਹਾਨ ਹੋਇਆ। ਸਾਰੇ ਜ਼ਿਲ੍ਹੇ ਦੇ ਵਿਦਿਆਰਥੀ ਉਸ ਵਿੱਚ ਸ਼ਾਮਲ ਸਨ। ਅਮਨ ਨੇ ਬਹੁਤ ਮਿਹਨਤ ਕੀਤੀ। ਨਤੀਜੇ ਵਾਲੇ ਦਿਨ ਜਦੋਂ ਐਲਾਨਿਆ ਗਿਆ ਕਿ ਅਮਨ ਨੇ ਪਹਿਲਾ ਸਥਾਨ ਹਾਸਲ ਕੀਤਾ, ਤਾਂ ਕਾਲਜ ਵਿੱਚ ਉਸ ਦੀ ਵਾਹ-ਵਾਹ ਹੋ ਗਈ। ਜਦੋਂ ਉਹ ਘਰ ਆਇਆ ਤਾਂ ਮਾਂ ਦੇ ਪੈਰ ਛੂਹੇ ਤਾਂ ਸੁੱਖੋ ਰੋਂਦੀ ਹੋਈ ਕਹਿੰਦੀ, ਬੇਟਾ, ਇਹ ਤੇਰੀ ਨਹੀਂ, ਮੇਰੀ ਜਿੱਤ ਹੈ। ਉਸ ਰਾਤ ਸੁੱਖੋ ਨੇ ਗੁਰਦੁਆਰੇ ਵਿੱਚ ਚੜ੍ਹਾਵਾ ਚੜ੍ਹਾਇਆ, ਸੰਗਤ ਵਿੱਚ ਲੰਗਰ ਛਕਾਇਆ। ਪਿੰਡ ਦੇ ਲੋਕਾਂ ਨੇ ਵੀ ਅਮਨ ਦੀ ਕਾਮਯਾਬੀ ਦਾ ਜਸ਼ਨ ਮਨਾਇਆ। ਸੁੱਖੋ ਹੁਣ ਇਹੀ ਇੱਛਾ ਰੱਖਦੀ ਸੀ ਕਿ ਉਸ ਦਾ ਬੱਚਾ ਵੱਡਾ ਅਧਿਕਾਰੀ ਬਣੇ ਅਤੇ ਲੋਕਾਂ ਦੀ ਸੇਵਾ ਕਰੇ। ਉਹ ਕਹਿੰਦੀ ਸੀ, ਮੇਰੇ ਲਈ ਇਹ ਸਭ ਤੋਂ ਵੱਡੀ ਦੁਨੀਆਂਦਾਰੀ ਹੈ ਕਿ ਲੋਕ ਤੈਨੂੰ ਸਲਾਮ ਕਰਨ, ਤੂੰ ਉਹਨਾਂ ਲਈ ਇਨਸਾਫ ਕਰੀਂ। ਇਸ ਤਰ੍ਹਾਂ ਉਹ ਆਪਣੇ ਬੱਚੇ ਨੂੰ ਹਮੇਸ਼ਾ ਮਿਹਨਤ ਕਰਨ ਨੂੰ ਹੀ ਪ੍ਰੇਰਦੀ ਰਹਿੰਦੀ ਸੀ। ਸਮਾਂ ਉੱਡਦੀ ਚਿੜੀ ਵਾਂਗ ਬੀਤ ਗਿਆ। ਕੱਲ੍ਹ ਦਾ ਛੋਟਾ ਬੱਚਾ ਹੁਣ ਜਵਾਨੀ ਵਿੱਚ ਕਦਮ ਰੱਖ ਚੁੱਕਾ ਸੀ। ਅਮਨਪ੍ਰੀਤ ਦੇ ਚਿਹਰੇ ਤੇ ਹੁਣ ਨਿਖਾਰ ਸੀ, ਅੱਖਾਂ ਵਿੱਚ ਚਮਕ ਸੀ, ਆਵਾਜ਼ ਵਿੱਚ ਇੱਕ ਵਿਸ਼ਵਾਸ ਸੀ। ਜਦੋਂ ਅਮਨਪ੍ਰੀਤ ਜਵਾਨ ਹੋਇਆ, ਪਿੰਡ ਵਿੱਚ ਬਹੁਤ ਸਾਰੇ ਬਦਲਾਅ ਆ ਰਹੇ ਸਨ। ਲੋਕਾਂ ਦੇ ਘਰਾਂ ਵਿੱਚ ਟੈਲੀਵਿਜ਼ਨ ਆ ਗਏ ਸਨ, ਬਿਜਲੀ ਦੇ ਪੱਖੇ ਚੱਲਣ ਲੱਗ ਪਏ ਸਨ, ਖੇਤਾਂ ਵਿੱਚ ਟਰੈਕਟਰ ਆਉਣ ਲੱਗੇ ਸਨ, ਪਰ ਉਸ ਦਾ ਘਰ ਅਜੇ ਵੀ ਸਧਾਰਨ ਹੀ ਸੀ। ਸੁੱਖੋ ਚੁੱਲ੍ਹੇ ਤੇ ਰੋਟੀ ਬਣਾਉਂਦੀ, ਹੱਥੀਂ ਕੱਪੜੇ ਧੋਂਦੀ, ਗੁਰਮੇਲ ਆਪਣੇ ਹੱਥਾਂ ਨਾਲ ਖੇਤਾਂ ਵਿੱਚ ਕੰਮ ਕਰਦਾ। ਸੁੱਖੋ ਨੂੰ ਹੁਣ ਇੱਕ ਆਸ ਸੀ, ਮੇਰਾ ਬੇਟਾ ਕਦੇ ਉਹਨਾਂ ਮੁਸ਼ਕਲਾਂ ਨੂੰ ਸਭ ਨੂੰ ਦੂਰ ਕਰ ਦੇਵੇਗਾ ਜਿਨ੍ਹਾਂ ਨੂੰ ਮੈਂ ਦੇਖਿਆ ਏ। ਉਹ ਅਮਨਪ੍ਰੀਤ ਨੂੰ ਕਹਿੰਦੀ, ਬੇਟਾ, ਜਵਾਨੀ ਵਿੱਚ ਕਦੇ ਰਾਹ ਤੋਂ ਨਾ ਭਟਕੀਂ, ਮਿਹਨਤ, ਪੜ੍ਹਾਈ ਤੇ ਮਿਹਨਤ ਹੀ ਤੇਰਾ ਸਭ ਤੋਂ ਵੱਡਾ ਹਥਿਆਰ ਹੈ। ਅਮਨਪ੍ਰੀਤ ਹਰ ਵਾਰ ਮਾਂ ਦੇ ਪੈਰਾਂ 'ਚ ਬੈਠ ਕੇ ਕਹਿੰਦਾ, ਮਾਂ, ਤੇਰੇ ਹੀ ਸੁਪਨੇ ਮੇਰੇ ਸੁਪਨੇ ਨੇ। ਜਵਾਨੀ ਨਾਲ ਜ਼ਿੰਮੇਵਾਰੀਆਂ ਵੀ ਵੱਧ ਗਈਆਂ। ਅਮਨਪ੍ਰੀਤ ਖੇਤਾਂ ਵਿੱਚ ਪਿਤਾ ਦਾ ਹੱਥ ਵੀ ਵਟਾਉਣ ਲੱਗਾ, ਪਰ ਨਾਲ ਹੀ ਪੜ੍ਹਾਈ ਵੀ ਜਾਰੀ ਰੱਖੀ। ਉਹ ਜਾਣਦਾ ਸੀ ਕਿ ਸਿੱਖਿਆ ਬਿਨਾਂ ਸਭ ਕੁਝ ਅਧੂਰਾ ਏ। ਕਈ ਵਾਰੀ ਉਸਦੇ ਸਾਥੀ ਉਸ ਨੂੰ ਮੌਜ-ਮਸਤੀ ਲਈ ਸੱਦਦੇ, ਪਰ ਅਮਨਪ੍ਰੀਤ ਨਾਂਹ ਕਰ ਦਿੰਦਾ, ਮੇਰੀ ਮਾਂ ਨੇ ਮੇਰੇ ਲਈ ਸਭ ਕੁਝ ਛੱਡਿਆ ਹੈ, ਮੈਂ ਉਸ ਨੂੰ ਨਿਰਾਸ਼ ਨਹੀਂ ਕਰ ਸਕਦਾ। ਸੁੱਖੋ ਹੁਣ ਬੁੱਢੀ ਹੋ ਰਹੀ ਸੀ, ਪਰ ਉਸ ਦੀ ਹਿੰਮਤ ਅਜੇ ਵੀ ਪਹਾੜ ਵਰਗੀ ਸੀ। ਉਸ ਦੇ ਚਿਹਰੇ ਦੀਆਂ ਝੁਰੜੀਆਂ ਉਸ ਦੀ ਜ਼ਿੰਦਗੀ ਦੀ ਕੁਰਬਾਨੀ ਦੀਆਂ ਕਹਾਣੀਆਂ ਸੁਣਾਉਂਦੀਆਂ ਸਨ। ਉਹ ਹਰ ਵੇਲੇ ਆਪਣੇ ਪੁੱਤਰ ਲਈ ਦੁਆਵਾਂ ਮੰਗਦੀ। ਇੱਕ ਦਿਨ ਅਮਨਪ੍ਰੀਤ ਨੇ ਮਾਂ ਨੂੰ ਕਿਹਾ, ਮਾਂ, ਮੈਂ ਸੋਚਦਾ ਹਾਂ ਕਿ ਅੱਗੇ ਦੀ ਪੜ੍ਹਾਈ ਸ਼ਹਿਰ ਜਾ ਕੇ ਕਰਾਂ। ਸੁੱਖੋ ਕੁਝ ਪਲ ਚੁੱਪ ਰਹੀ, ਪਰ ਉਸਦੇ ਮਨ ਵਿੱਚ ਡਰ ਸੀ ਕਿ ਬੇਟਾ ਪਿੰਡ ਤੋਂ ਦੂਰ ਜਾਏਗਾ। ਪਰ ਫਿਰ ਉਸਨੇ ਹੌਲੀ ਆਵਾਜ਼ ਵਿੱਚ ਕਿਹਾ, ਬੇਟਾ, ਮਾਂ ਤੋਂ ਵੱਡਾ ਤੇਰਾ ਭਵਿੱਖ ਹੈ। ਜਾਂ ਪੜ੍ਹਾਈ ਕਰ, ਤਰੱਕੀ ਕਰ, ਮਾਂ ਦੀਆਂ ਦੁਆਵਾਂ ਤੇਰੇ ਨਾਲ ਨੇ। ਅਮਨਪ੍ਰੀਤ ਨੇ ਦਿਲ ਵਿੱਚ ਹੁਣ ਨਵਾਂ ਜੋਸ਼ ਸੀ। ਉਹ ਜਾਣਦਾ ਸੀ ਕਿ ਉਸਦੀ ਜ਼ਿੰਦਗੀ ਦਾ ਨਵਾਂ ਮੋੜ ਹੈ, ਪਰ ਉਹ ਇਹ ਵੀ ਜਾਣਦਾ ਸੀ ਕਿ ਪਿੱਛੇ ਉਸਦੀ ਮਾਂ ਦੀਆਂ ਦੁਆਵਾਂ ਉਸਦੇ ਨਾਲ ਨੇ। ਇਸ ਲਈ ਉਹ ਹਮੇਸ਼ਾ ਉਹ ਵੀ ਇਹੀ ਚਾਹੁੰਦਾ ਸੀ ਕਿ ਉਹ ਆਪਣੀ ਮਾਂ ਦਾ ਹਰ ਸੁਪਨਾ ਪੂਰਾ ਕਰੇ। ਸਵੇਰ ਦਾ ਸਮਾਂ ਸੀ। ਪਿੰਡ ਦੀਆਂ ਗਲੀਆਂ ਵਿੱਚ ਅਜੇ ਵੀ ਸ਼ਾਂਤੀ ਸੀ। ਕੇਵਲ ਕੁਝ ਕੁੱਕੜਾਂ ਦੀਆਂ ਬਾਂਗਾਂ ਤੇ ਕੁੱਤਿਆਂ ਦੇ ਭੌਂਕਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਅਮਨਪ੍ਰੀਤ ਤਿਆਰ ਹੋ ਰਿਹਾ ਸੀ ਸ਼ਹਿਰ ਜਾਣ ਲਈ। ਉਸ ਦੇ ਬੈਗ ਵਿੱਚ ਕੁਝ ਕੱਪੜੇ, ਕੁਝ ਕਿਤਾਬਾਂ ਤੇ ਮਾਂ ਵੱਲੋਂ ਬਣਾਈਆਂ ਸੁੱਕੀਆਂ ਮਠਰੀਆਂ ਤੇ ਲੱਡੂ ਸਨ। ਰੁੱਖ ਸੁੱਖੋ ਦੀਆਂ ਅੱਖਾਂ ਭਰੀਆਂ ਹੋਈਆਂ ਸਨ। ਉਸ ਦੇ ਬੇਟੇ ਦੇ ਮੱਥੇ ਨੂੰ ਚੁੰਮਿਆ, "ਬੇਟਾ, ਸ਼ਹਿਰ ਵੱਡਾ ਏ, ਲੋਕ ਵੱਖਰੇ ਨੇ, ਪਰ ਤੂੰ ਆਪਣੀਆਂ ਜੜ੍ਹਾਂ ਕਦੇ ਨਾ ਭੁੱਲੀਂ। ਤੇਰੀ ਇੱਜ਼ਤ, ਤੇਰਾ ਧਰਮ ਮੇਰੀ ਤੇਰੀ ਮਾਂ ਦੇ ਨਾਲ ਜੁੜਿਆ ਏ।" ਅਮਨਪ੍ਰੀਤ ਨੇ ਮਾਂ ਦੇ ਪੈਰ ਛੂਹੇ ਅਤੇ ਕਿਹਾ, "ਮਾਂ, ਤੇਰੀਆਂ ਦੁਆਵਾਂ ਮੇਰੀ ਸਭ ਤੋਂ ਵੱਡੀ ਤਾਕਤ ਨੇ।" ਸ਼ਹਿਰ ਪਹੁੰਚ ਕੇ ਅਮਨਪ੍ਰੀਤ ਹੈਰਾਨ ਹੋ ਗਿਆ। ਉੱਚੀਆਂ ਇਮਾਰਤਾਂ, ਬਿਜਲੀ ਦੇ ਚਮਕਦੇ ਬੱਲਬ, ਰੌਣਕਾਂ ਵਾਲੇ ਬਾਜ਼ਾਰ, ਦੌੜ ਭੱਜਦੇ ਲੋਕ, ਇਹ ਸਭ ਕੁਝ ਉਸਨੇ ਪਹਿਲੀ ਵਾਰੀ ਦੇਖਿਆ। ਉਸ ਨੂੰ ਲੱਗਾ ਜਿਵੇਂ ਉਹ ਕਿਸੇ ਹੋਰ ਦੁਨੀਆ ਵਿੱਚ ਆ ਗਿਆ ਹੋਵੇ। ਪਰ ਦਿਲ ਦੇ ਕਿਸੇ ਕੋਨੇ ਵਿੱਚ ਪਿੰਡ ਦੀਆਂ ਹਰੀਆਂ ਭਰੀਆਂ ਖੇਤਾਂ ਦੀਆਂ ਹਵਾਵਾਂ, ਖੁੱਲ੍ਹਾ ਆਸਮਾਨ ਤੇ ਮਾਂ ਦੀਆਂ ਗੱਲਾਂ ਉਸ ਨੂੰ ਯਾਦ ਸਨ। ਕਾਲਜ ਵਿੱਚ ਅਮਨਪ੍ਰੀਤ ਨੂੰ ਕਈ ਨਵੇਂ ਦੋਸਤ ਮਿਲੇ। ਕੁਝ ਅਮੀਰ ਘਰਾਂ ਦੇ ਸਨ, ਕੁਝ ਮੱਧ ਵਰਗ ਦੇ ਸਨ। ਕਈ ਵਾਰੀ ਉਹਨਾਂ ਦੀਆਂ ਆਦਤਾਂ ਉਸ ਨੂੰ ਅਜੀਬ ਲੱਗਦੀਆਂ। ਕੋਈ ਸ਼ਾਨਦਾਰ ਕੱਪੜਿਆਂ ਦੀ ਗੱਲ ਕਰਦਾ, ਕੋਈ ਨਵੀਂ ਮੋਟਰਸਾਈਕਲ ਦੀ। ਪਰ ਅਮਨਪ੍ਰੀਤ ਚੁੱਪਚਾਪ ਆਪਣੀ ਪੜ੍ਹਾਈ 'ਤੇ ਧਿਆਨ ਦਿੰਦਾ। ਉਸ ਦੇ ਮਨ ਵਿੱਚ ਹਮੇਸ਼ਾ ਮਾਂ ਦੀ ਸਿੱਖਿਆ ਗੂੰਜਦੀ ਰਹੀ, "ਬੇਟਾ, ਦੂਜਿਆਂ ਨਾਲ ਤੁਲਨਾ ਨਾ ਕਰੀਂ, ਆਪਣਾ ਰਾਹ ਆਪਣੇ ਪੈਰਾਂ ਨਾਲ ਤੈਅ ਕਰੀਂ।" ਸ਼ਾਮ ਨੂੰ ਜਦੋਂ ਕਾਲਜ ਤੋਂ ਵਾਪਸ ਆ ਕੇ ਘਰ ਆਉਂਦਾ, ਉਹ ਮਾਂ ਦੇ ਬਣਾਏ ਲੱਡੂ ਖਾਂਦਾ ਤੇ ਅੱਖਾਂ ਭਰ ਆਉਂਦੀਆਂ। ਉਸ ਨੂੰ ਯਾਦ ਆਉਂਦਾ ਕਿ ਮਾਂ ਹਰ ਰੋਜ਼ ਉਸ ਲਈ ਕਿੰਨੀ ਮਿਹਨਤ ਕਰਦੀ ਸੀ। ਕਈ ਵਾਰੀ ਉਹ ਫੋਨ 'ਤੇ ਮਾਂ ਨਾਲ ਗੱਲ ਕਰਦਾ। ਸੁੱਖੋ ਪੁੱਛਦੀ, "ਬੇਟਾ, ਖਾਣਾ ਠੀਕ ਖਾਂਦਾ ਏਂ, ਆਪਣੀ ਸਿਹਤ ਦਾ ਧਿਆਨ ਰੱਖਦਾ ਏਂ?" ਅਮਨਪ੍ਰੀਤ ਹੱਸ ਕੇ ਕਹਿੰਦਾ, "ਹਾਂ ਮਾਂ, ਤੇਰੇ ਪਿਆਰ ਨਾਲ ਸਭ ਕੁਝ ਵਧੀਆ ਏ।" ਪਰ ਫੋਨ ਰੱਖਣ ਤੋਂ ਬਾਅਦ ਦੋਵੇਂ ਪਾਸੇ ਅੱਖਾਂ ਭਰੀਆਂ ਰਹਿੰਦੀਆਂ ਸਨ। ਸ਼ਹਿਰ ਦੀ ਜ਼ਿੰਦਗੀ ਆਸਾਨ ਨਹੀਂ ਸੀ। ਕਿਰਾਏ ਦੇ ਕਮਰੇ ਵਿੱਚ ਰਹਿਣਾ, ਆਪਣਾ ਖਾਣਾ ਬਣਾਉਣਾ, ਕਈ ਵਾਰ ਪੈਸਿਆਂ ਦੀ ਤੰਗੀ, ਇਹ ਸਭ ਕੁਝ ਔਖਾ ਸੀ। ਪਰ ਹਰ ਵਾਰ ਉਹ ਆਪਣੇ ਆਪ ਨੂੰ ਕਹਿੰਦਾ, ਮਾਂ ਨੇ ਬਹੁਤ ਔਖਾ ਵੇਲਾ ਦੇਖਿਆ, ਇਸ ਲਈ ਮੈਂ ਮੇਰੇ ਲਈ ਇਹ ਇੱਕ ਸਬਕ ਹੈ। ਜੇਕਰ ਤੁਹਾਨੂੰ ਇੱਕ ਇਹ ਮਾਂ ਤੇ ਬੱਚੇ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਅਸੀਂ ਇਸ ਦਾ ਤੀਸਰਾ ਭਾਗ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ। ਤੁਸੀਂ ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣਾ ਤੇ ਅਗਲੀ ਵੀਡੀਓ ਦਾ ਇੰਤਜ਼ਾਰ ਕਰਨਾ। ਮਿਲਦੇ ਹਾਂ ਅਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਧੰਨਵਾਦ।